ਸਤਿ ਸ਼੍ਰੀ ਅਕਾਲ ਜੀ ਸਾਰੇ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਕਾਲੂ ਤੇ ਗੁਰਦਿਆਲ ਸਿੰਘ ਪਹੁੰਚ ਚੁੱਕੇ ਆ। ਅੱਜ ਵੀ ਵੇਖੋ ਨਾ, ਤਿੰਨ ਚਾਰ ਲਗਭਗ ਗਾਵਾਂ ਸੇਲ ਆ ਤੇ ਬਾਕੀ ਬਾਈ ਜੀ ਨੇ ਗੱਲਬਾਤ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਠਾਕ?
ਵਧੀਆ ਵਧੀਆ ਜੀ।
ਵਧੀਆ ਵਧੀਆ ਜੀ। ਸਤਿ ਸ਼੍ਰੀ ਅਕਾਲ ਜੀ Sandeep dairy farm channel ਵੇਖਣ ਵਾਲਿਆਂ ਸਾਰਿਆਂ ਵੀਰਾਂ ਭਰਾਵਾਂ ਨੂੰ ਜੀ। ਉਹ ਬਸ ਵਧੀਆ ਵਧੀਆ ਜੀ, ਠੀਕ ਠਾਕ।
ਹੋਰ ਸੁਣਾਓ? ਯਾਰ ਵਧੀਆ ਫਰਸ਼ ਫਰਸ਼ ਬਣਾ ਲਏ ਫਿਰ ਹੈਂ?
ਆ ਫਰਸ਼ ਖੁਰਲੀ ਖਾਲੀ ਡਈ ਆ ਬੰਨ।
ਨਹੀਂ ਚਲੋ ਵਧੀਆ,
ਆ ਤੁਹਾਨੂੰ ਪਤਾ ਹੈ ਮਾਲ
ਹਾਂਜੀ ਹਾਂਜੀ।
ਜਿੱਥੇ ਪਸ਼ੂ ਨੂੰ ਖੜਨਾ ਕਿ ਨਹੀਂ
ਡੰਗਰ। ਹਾਂਜੀ ਹਾਂਜੀ ਹਾਂਜੀ।
ਪੰਜਾਂ ਚੌਵਾਂ ਦਿਨਾਂ ਤੱਕ ਬਣ ਜੂਗੀ ਵੀਡੀਓ ਉਧਰ ਮੁੜ ਕੇ।
ਅੱਜ ਪਸ਼ੂ। ਚਲੋ ਚਲੋ ਕੋਈ ਨਹੀਂ,
ਹਾਂ, ਇਹ ਕਰਕੇ ਮਾਲ ਵੀ ਸੰਦੀਪ ਆ ਥੋੜਾ ਹੀ ਫੜਿਆ ਵਾ ਤੇ
ਕੰਮ ਫਰਸ਼ ਬੜਾ ਲੱਗੀ ਜਾਂਦੀ ਆ।
ਨਹੀਂ, ਗਾਵਾਂ ਤੇ ਗਾ- ਗਾਵਾਂ ਤੇ ਪੰਜ,
ਹੈਂ
ਗਾਵਾਂ ਮਾਵਾ ਪੰਜ ਦੀ ਦੋ ਲੈ ਗਏ, ਮੈਨੂੰ ਪਤਾ ਲੈ ਗਏ ਧੱਕੇ ਨਾਲ ਲੈ
ਗਾਵਾਂ ਪੰਜ ਹੀ ਤੇ ਦੋ ਭਰਾ ਕਲੋਨੀ ਡੇ ਗਾਂ।
ਉਹ ਲੈ ਗਏ, ਬਦੋ ਬਦੀ ਲੈ ਗਏ, ਫਿਰ ਕੀ ਕਰੇ, ਕਿਸੇ ਨੂੰ ਡੱਕ ਵੀ ਨਹੀਂ ਸਕਦਾ।
ਗਏ। ਅੱਜ ਨਹੀਂ ਫਿਰ ਨਹੀਂ ਡੱਕੇ ਸਕਦੇ ਗਾਂ ਤੋਂ ਵਪਾਰੀ ਲੈ ਕੇ ਆਉਣੇ ਕੋਈ।
ਹਾਂਜੀ,
ਹਾਂਜੀ ਹਾਂਜੀ, ਵਪਾਰੀ ਲੈ ਗਏ ਜੀ।
ਚਲੋ ਹੁਣ ਤਿੰਨ ਹੀ ਰਹਿ ਗਈਆਂ,
ਹੁਣ ਪੀ ਤਿੰਨ ਹੀ ਰਹਿ ਗਏ ਜੇ।
ਹੁਣ ਤਿੰਨ ਰਹਿ ਗਏ, ਗਾਵਾਂ ਪੰਜ ਹੀ ਸਵੇਰ ਦੀਆਂ।
ਹੈ ਪੰਜੇ ਲਾਲ ਹੀ ਕੰਮ ਅੱਜ, ਅੱਜ
ਕਰੋ ਸ਼ੁਰੂ। ਲਾਲ
ਆ ਬਾਈ ਸੂਈ
ਲਾਲ ਲਾਲ ਹੀ ਹੋ ਜਾਣਾ
ਅੱਛਾ
ਸੂਈ ਜੇ।
ਸੀ।
ਸਾਰੇ ਲਾਲ ਹੀ ਸੀ।
ਹਾਂ, ਤੇ ਪਰ ਚਲੋ ਇਹਨੂੰ ਮਾੜਾ ਕੱਲ ਧਿਆਨ ਨਾਲ ਫੜੀ, ਕੱਢੀ ਨਹੀਂ ਘਰੋਂ ਬੜੀ ਲਾਗੋਂ ਫੜ ਲਾ ਨੱਕ ਤੇ।
ਲਓ ਜੀ ਧਿਆਨ ਤੇ ਕਿੰਨਾ ਦੁੱਧ ਬਾਈ ਜੀ? ਬਾਈ ਜੀ ਦੁੱਧ ਕਿੰਨਾ?
ਇਹ ਸੰਦੀਪ ਜੀ ਰਾਤ ਦੀ ਸੂਈ ਆ, ਦੁੱਧ ਵੇਖੋ ਪੰਦਰਾਂ ਦੇ ਦੇ, ਸੋਲਾਂ ਦੇ ਦੇ, ਠੀਕ ਆ।
ਹਾਂਜੀ ਅੱਛਾ ਮੱਛੀ ਮਗਰ ਆ ਜਾਓ ਕਰਾ ਦੇ ਲਿਆਓ।
ਰਾਤੀ ਸੂਈ, ਵੱਛੀ ਮਗਰਿਆ ਜੀ। ਹਾਂ,
ਸ਼ਾਹੀ ਵਾਲੀ ਰਹਿ ਸ਼ਾਹੀ ਲਾ ਲਓ, ਜਰਸੀ ਲਾ ਲਓ।
ਬਾਕੀ ਸੰਦੀਪ ਆ ਇਦਾਂ ਥੋੜਾ ਹੈਗਾ ਕਿ ਹਾਂ ਜਿੱਦਾਂ ਮਰਜ਼ੀ, ਬਾਕੀ ਠੰਡੀ ਆ ਉਦਾਂ, ਬੱਚਾ ਛੱਡ ਕੇ ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਕੋਈ ਗੱਲ ਨਹੀਂ, ਬੱਚਾ ਛੱਡ ਕੇ ਕੋਈ ਚੱਕਰ ਨਹੀਂ।
ਹਮੂ ਥਾਂ ਤੁਰੇ ਕਰੀ ਦਿਖਾ ਦੇ ਚੰਗੀ ਤਰ੍ਹਾਂ। ਹਾਂਜੀ ਫਿਰ
ਸੰਦੀਪ ਜੀ ਤੁਹਾਨੂੰ ਪਤਾ ਵਾ ਹਾਂ ਨਾ ਹੀ ਚੱਲਣਾ ਕੰਮ।
ਬਿਲਕੁਲ
ਪੰਤਾਲੀ ਹਜ਼ਾਰ ਦੀ ਦੇ ਦਾਂਗੇ ਸੰਦੀਪ ਭਾਈ।
ਛੋੜ ਹੀ ਹੋਣੀ ਆ।
ਹਾਂ, ਛੋਟ ਹੀ।
ਚਲੋ ਛੋੜ ਹੀ ਹੋਣੀ ਆ।
ਹਾਂ,
ਆ ਜਾਓ, ਇਹ ਵੀ ਲਾਲ ਹੀ, ਇਹ ਵੀ ਸੂਈ ਆ।
ਇਹ ਵੀ ਸੂਈ ਆ ਜੀ, ਇਹਦੇ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਜੇ।
ਤੇਰਾਂ ਜੋਰਾ ਕੋਲ ਦੁੱਧ ਆ ਤੇ ਇਹ ਵੀ ਵੇਖੋ ਵੱਛੀ ਮਗਰ ਆ।
ਹਾਂ, ਵੱਛੀ ਮਗਰਿਆ। ਹਾਂ,
ਬਸ ਠੀਕ ਹੈ, ਚਲੋ ਇਹ ਵੀ ਤੋੜੋ। ਆ ਜਾਓ ਜੀ, ਆ ਜਾਓ, ਆ ਜਾਓ।
ਅੱਜ ਕੱਲ੍ਹ ਦੋ ਵੀ ਹੁੰਦੀਆਂ ਤੇ ਕੰਮ ਨਾਲ ਹੀ ਅੱਜ। ਚਲੋ ਅੱਜ ਚਲੋ ਉਹ ਨਹੀਂ ਮੰਨੇ ਜਾਂਦੇ, ਨਾ ਨਾ ਵੀ ਅਸੀਂ ਲੱਦਣੀਆਂ ਨੇ ਲੱਦਣੀਆਂ। ਮੈਂ ਚਲੋ ਸੰਦੀਪ ਜੀ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਹਾਂਜੀ ਭਾਈ ਗੁਰਦਿਆਲ ਜੀ, ਚਾਲੀ ਹਜ਼ਾਰ ਦੀ ਛੋੜ ਹੀ ਪੰਜ ਸੌ।
ਹਾਂ, ਛੋਟੀ, ਬਾਕੀ ਸੂਈ ਆ ਵੀਹ ਵੀਹਾਂ ਦਿਨਾਂ ਦੀ, ਘੱਟੋ ਘੱਟ ਵੀਹ ਲਾ ਲਓ, ਪੰਜੀ ਲਾ ਲਓ, ਵੱਛੀ ਮਗਰ ਆ।
ਬਸ ਠੀਕ, ਚਲੋ ਠੀਕ ਆ।
ਹਾਂ, ਆ ਵੀ ਜਰਸੀ ਵੱਛੀ ਨਹੀਂ,
ਇਹ ਗੱਭਣ?
ਨਹੀਂ, ਸੂਈ ਸੂਈ
ਸੂਈ ਰਾਤ ਦੀ, ਇਹ ਵੀ ਰਾਤ ਦੀ ਸੂਈ ਜੇ ਵੱਛੀ।
ਅੱਛਾ ਸੂਈ ਆ। ਦੁੱਧ ਕਿੰਨਾ ਜੀ? ਬਖਸ਼ ਬੋਲਾ ਹੀ ਆ ਪਰ।
ਦੁੱਧ ਬੋਲਾ ਹੀ ਆ ਜੀ ਸੰਦੀਪ ਜੀ, ਰਾਤੀ ਸੂਈ ਆ। ਬਾਕੀ ਵੇਖੋ ਥਣਾ ਥਣਾ ਨਹੀਂ ਸਾਫ ਆ ਤੇ ਲੇਵਾ ਵੇਖ ਲਓ ਤੁਸੀਂ ਵੱਛੀ ਦਾ ਕਿੱਦਾਂ ਦਾ ਵਾ, ਕੱਦ ਨਹੀਂ ਜ਼ਿਆਦਾ ਵੱਡਾ ਹੈਗਾ, ਮੁੜ ਕੇ ਕੋਈ ਆਣ ਕੇ ਆਖੇ ਕੱਦ ਛੋਟਾ।
ਬਸ ਠੀਕ ਆ। ਨਹੀਂ ਜੈ ਬਿਲਕੁਲ ਕਾਰ ਛੋਟੇ ਦੀ ਆ ਬਿਲਕੁਲ।
ਹਾਂ ਹਾਂ, ਕੱਦ ਛੋਟਾ ਥੋੜਾ ਜਿਹਾ, ਬਾਕੀ ਵੱਛੀ ਵੇਖੋ ਵੀ ਤੁਸੀਂ ਹੈ ਨਮੂਨਾ ਹੀ ਆ। ਹੈਂ
ਹਾਂਜੀ ਚਲੋ ਹਾਂਜੀ।
ਸੰਦੀਪ ਜੀ ਇਹਦਾ ਭਾਵੇਂ ਚਾਲੀ ਕਰ ਦਈਏ, ਰਹਿਣ ਦਈਏ ਨਾ, ਅਠੱਤੀ ਹਜ਼ਾਰ ਦੀ ਵੱਛੀ ਦੇ ਦਈਏ।
ਹੂੰ ਅਠੱਤੀ ਹਜ਼ਾਰ ਦੀ, ਪੰਜ ਸੌ ਛੋੜ।
ਹਾਂ ਨਾ, ਹਾਂ ਨਾ ਹੀ ਪੰਜ ਸੌ ਹੀ ਛੋਟ।
ਚਲੋ ਠੀਕ ਆ।
ਹਾਂ, ਬਾਕੀ ਹੈ ਵੇਖ ਲਓ ਵੀ ਨਮੂਨਾ ਕਿਦਾਂ ਦਾ।
ਤੇ ਵੇਖੋ ਜੀ ਹੁੰਦਾ ਐਂਡ ਹੀ ਹੋ ਗਿਆ ਅੱਜ। ਅੱਜ ਐਂਡ ਹੀ ਹੋ ਗਿਆ, ਕੁੱਤੇ ਨੇ ਗਾਵਾਂ ਸੀ ਹੁਣ ਹੁਣ ਇਹਨੂੰ ਐਂਡ ਲਾ ਲਓ, ਸ਼ੁਰੂਆਤ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਕਹਿੰਦੇ ਜੀ।
ਹਾਂਜੀ, ਸ਼ੁਰੂਆਤ ਲਾ ਲਓ, ਸਹੀ ਗੱਲ ਆ। ਅੱਜ ਕੰਮ ਥੋੜਾ ਜਿਹਾ ਘੱਟ ਆ।
ਹਾਂ ਬਿਲਕੁਲ ਜੀ, ਬਿਲਕੁਲ।
ਬਾਕੀ ਵਛੀਆਂ ਪੰਜ ਹੈਗੀਆਂ ਸੀ, ਤੁਹਾਨੂੰ ਦੱਸਿਆ ਦੋ ਵੇਗੀਆਂ ਤੇ ਇੱਕ ਉਹ ਐਂ ਸੰਦੀਪ ਜੀ ਫਿਰ ਖਲਾਰਾ ਖਲੂਰਾ ਬੜਾ ਆ ਤੇ ਡੰਗਰ ਬੰਨਣ ਦਾ ਆਵਣੀ ਆ ਇਹਨਾਂ ਨੂੰ ਵਿਚਾਰਿਆਂ ਨੂੰ, ਕਿਸੇ ਤਪੜਾ 'ਚ ਪਾਉਣ ਡਿਆ, ਕਿਸੇ ਨੂੰ ਕਿਤੇ ਪਾਉਣ ਡਿਆ, ਕਿਸੇ ਨੂੰ ਕਿਤੇ, ਤੇ ਜਾਂ ਖੁਰਲੀ ਤੇ ਡੰਗਰ ਵੱਜਣਾ, ਤੇ ਜਦੋਂ ਖੁਰਲੀ ਤਿਆਰ ਹੋ ਗਈ ਫਿਰ ਇੱਕ ਵਾਰੀ ਧੰਨ ਧੰਨ ਕਰਾਵਾਂਗੇ ਪੂਰੀ ਬਾਬੇ ਦੀ ਕਿਰਪਾ ਨਾਲ।
ਚਲੋ, ਨਹੀਂ ਨਹੀਂ, ਉਹ ਵੀ ਜ਼ਰੂਰੀ ਆ ਕੰਮ। ਨਹੀਂ, ਨਾ ਨਾ ਨਾ, ਬਿਲਕੁਲ ਬਿਲਕੁਲ। ਚਲੋ ਚਲੋ, ਬੋਲੋ ਨੰਬਰ।
ਪਿੰਡ ਖਜ਼ਾਨੇਕੋਟ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ।
ਤੇ ਛਿਆਨਵੇਂ।
ਛਿਆਨਵੇਂ ਚਾਰ ਅਠਾਹਠ ਸਤਾਈ ਪੰਜ ਸੌ ਤਿੰਨ ਜੀ।
ਸਤਿ ਸ਼੍ਰੀ ਅਕਾਲ।